ਅਸੀਂ ਇਕੱਲੇ ਨਹੀਂ, ਅਸੀਂ ਥੋੜ੍ਹੇ ਨਹੀਂ, ਅਸੀਂ ਦੁਨੀਆ ਦੀ ਸਭ ਤੋਂ ਵੱਧ ਗਿਣਤੀ ਫੌਜ ਆ। ਬਸ ਇੱਕੋ ਹੀ ਗੱਲ ਮਾੜੀ ਆ ਵੀ ਫੌਜ ਦਾ Discipline ਕੋਈ ਨਹੀਂ। Anandpur Sahib ਪਹੁੰਚਣਾ ਕਦੋਂ ਸਾਡੀ ਮਰਜ਼ੀ, ਜਾਣਾ ਕਦੋਂ ਸਾਡੀ ਮਰਜ਼ੀ, ਕਿੱਥੇ ਬਹਿਣਾ ਸਾਡੀ ਮਰਜ਼ੀ, ਕਿੰਨਾ ਚਿਰ ਬਹਿਣਾ ਸਾਡੀ ਮਰਜ਼ੀ, ਕੀਰਤਨ ਸੁਣਨਾ ਕਿ ਨਹੀਂ ਸੁਣਨਾ ਸਾਡੀ ਮਰਜ਼ੀ, ਕਥਾ ਸੁਣਨੀ ਕਿ ਨਹੀਂ ਸੁਣਨੀ ਸਾਡੀ ਮਰਜ਼ੀ। ਗੁਰੂ ਦੀ ਗੱਲ ਕੋਈ ਗੁਰਬਾਣੀ ਦੀ ਪੋਥੀ ਸਟੀਕ ਲੈ ਕੇ ਜਾਣਾ ਘਰੇ ਕਿ ਨਹੀਂ, ਇਹ ਵੀ ਸਾਡੀ ਮਰਜ਼ੀ। ਬੱਚਿਆਂ ਨੂੰ ਕੋਈ ਗੁਰਬਾਣੀ ਦੀ ਗੱਲ ਸੁਣਾਉਣੀ ਸਿਖਾਉਣੀ ਹੈ ਨਹੀਂ। ਸਾਧ ਸੰਗਤ ਜੀ, ਇੱਕੋ ਗੱਲ ਸੋਚ ਲੈਣਾ, ਸਾਡੀ ਫੌਜ ਦਾ Discipline ਦੱਸੋ ਕਿੱਥੇ ਹੈ। ਪੁਰਾਣੇ ਸਮੇਂ ਸਿੱਖ ਮਿਸਲਾਂ ਸੀ, ਜਿਹੜਾ ਵੀ ਆਉਂਦਾ ਸੀ ਜਥੇਦਾਰ ਕੋਲ ਹਾਜ਼ਰੀ ਦਿੰਦਾ ਸੀ, ਜਾਣ ਲੱਗਾ ਦੱਸ ਕੇ ਜਾਂਦਾ ਸੀ। ਆਪਾਂ ਸਾਨੂੰ ਕੋਈ ਕਹਿ ਦੇਵੇ ਕਿ ਮੋਟਰਸਾਈਕਲ ਥੋੜ੍ਹਾ ਜਿਹਾ ਪਿੱਛੇ ਕਰ ਲਓ, ਸਾਨੂੰ ਲੱਗਦਾ ਵੀ ਇਹ ਗਲਤ ਹੈ। ਸਾਨੂੰ ਕੋਈ ਕਹਿ ਦੇ ਵੀ ਧੱਕੇ ਨਾ ਮਾਰੋ, ਮਾੜਾ ਜਿਹਾ ਪਿੱਛੇ ਹੋ ਜਾਓ, ਸਾਨੂੰ ਉਹ ਵੀ ਸਹੀ ਨਹੀਂ ਲੱਗੂਗਾ। ਅਸੀਂ ਹਰ ਗੱਲ 'ਚ ਆਪਣੀ ਮਰਜ਼ੀ ਕਰਦੇ ਹਾਂ। ਮਾਫ ਕਰਨਾ, ਇੱਕ ਹੁੰਦਾ ਮਨ ਸਮਝਾਵਨ, ਇੱਕ ਹੁੰਦਾ ਮਨ ਪਰਚਾਵਨ। ਕਬੀਰ ਸਾਹਿਬ ਨੇ ਲਿਖਿਆ, ਭਾਈ ਹਿੰਦੂਆਂ ਨੂੰ ਵੇਖੋ ਕਿੰਨੇ ਗ੍ਰੰਥ ਨੇ, ਮੁਸਲਮਾਨਾਂ ਨੂੰ ਵੇਖੋ ਕਿੰਨੇ ਗ੍ਰੰਥ ਨੇ, ਈਸਾਈਆਂ ਨੂੰ ਦੇਖੋ ਕਿੰਨੇ ਗ੍ਰੰਥ ਨੇ, ਸਾਰੀ ਦੁਨੀਆ ਨੂੰ ਪੜ੍ਹਨਾ ਪੈਂਦਾ। ਤੁਰਕ ਤਰੀਕਤ ਜਾਣੀਐ ਹਿੰਦੂ ਵੇਦ ਪੁਰਾਨ, ਮਨ ਸਮਝਾਵਨ ਕਾਰਨੇ ਕਛੂਅਕ ਪੜੀਐ ਗਿਆਨ। ਕੁਝ ਨਾ ਕੁਝ ਤੇ ਪੜ੍ਹਨਾ ਹੀ ਪਊ। ਇਹ ਆਨੰਦ ਸਾਹਿਬ ਦੀ ਸੰਥਿਆ ਲੈਣੀ ਪਊ, ਜਪਜੀ ਸਾਹਿਬ ਸਿੱਖਣਾ ਪਊ, ਆਸਾ ਕੀ ਵਾਰ ਦਾ ਕੀਰਤਨ ਸੁਣਨਾ ਪਊ। ਅਸੀਂ ਕੀਤਾ ਕੀ ਹੈ? ਅਸੀਂ ਚਾਹੁੰਦੇ ਤਾਂ ਹਾਂ ਸਾਡੀ ਕੌਮ ਬਹੁਤ ਅੱਗੇ ਚਲੀ ਜਾਵੇ, ਪਰ ਅਸੀਂ ਉਸ ਕੌਮ ਲਈ ਕਰਦੇ ਕੀ ਹਾਂ? ਸਾਨੂੰ ਕੋਈ ਮੁਫਤ ਵੀ ਪੋਥੀਆਂ ਦੇ ਦੇਵੇ, ਅਸੀਂ ਕਹਿੰਦੇ ਨਹੀਂ ਬਾਬਾ ਜੀ ਲੈ ਜਾਓ, ਬੇਅਦਬੀ ਹੋਊ ਘਰੇ। ਵੀ ਤੁਸੀਂ ਕਿਸੇ ਨੂੰ ਬਾਹਰੋਂ ਹੀ ਮੋੜ ਦਿਓ, ਘਰੇ ਵੜਨ ਨਾ ਦਿਓ, ਇਹ ਬੇਅਦਬੀ ਨਹੀਂ। ਗੁਰਬਾਣੀ ਦੀਆਂ ਪੋਥੀਆਂ ਸਟੀਕ ਅਰਥ ਸਾਡੇ ਘਰਾਂ 'ਚ ਨਹੀਂ ਹਨ। ਅਸੀਂ ਆਨੇ ਸਾਡੇ ਘਰੇ ਸ਼ਰਾਬ ਹੈ, ਫਿਰ ਸ਼ਰਾਬ ਨੂੰ ਬਾਹਰ ਕੱਢੋ, ਪੋਥੀਆਂ ਚੁੱਕ ਕੇ ਗੁਰਦੁਆਰੇ ਲੈ ਆਉਂਦੇ, ਬਾਬਾ ਜੀ ਇੱਥੇ ਰੱਖ ਲਓ। ਸਾਧ ਸੰਗਤ ਜੀ, ਜਿੰਨਾ ਗੁੜ ਓਨਾ ਮਿੱਠਾ। ਅਸੀਂ ਜਿੰਨੇ ਕੁ ਸਿੱਖ ਆ ਓਨਾ ਕੁ ਸਾਡਾ ਰਾਜ ਆ। ਇਹਦੋਂ ਵਧੀਆ ਰਾਜ ਚਾਹੀਦਾ ਤੇ ਇਹਦੋਂ ਵਧੀਆ ਸਿੱਖ ਬਣਨਾ ਪਊਗਾ। ਅਸੀਂ ਸਾਧ ਸੰਗਤ ਜੀ ਅੰਮ੍ਰਿਤ ਵੇਲੇ ਉੱਠਦੇ ਹਾਂ, ਸਾਨੂੰ ਕੌਣ ਰੋਕਦਾ ਉੱਠਣ ਤੋਂ? ਅਸੀਂ ਬਾਣੀ ਪੜ੍ਹਨੀ ਹੋਵੇ, ਅਸੀਂ ਕੀਰਤਨ ਸੁਣਨਾ ਹੋਵੇ ਆਸਾ ਕੀ ਵਾਰ ਦਾ, ਅਸੀਂ ਗੁਰਬਾਣੀ ਦੀ ਸੰਥਿਆ ਲੈਣੀ ਹੋਵੇ, ਸਾਨੂੰ ਕੌਣ ਰੋਕਦਾ? ਅਸੀਂ ਸੰਸਾਰ ਦੀਆਂ ਹੋਰ ਚੀਜ਼ਾਂ ਪਿੱਛੇ ਭੱਜਦੇ ਹਾਂ। ਮਨ ਪਰਚਾਵਨ ਉਹ ਸਾਡੇ ਲਈ ਵੱਡਾ ਹੋ ਗਿਆ, ਮਨ ਸਮਝਾਵਨ ਇਹ ਸਾਡੇ ਲਈ ਛੋਟਾ ਹੋ ਗਿਆ। ਕਬੀਰ ਸਾਹਿਬ ਕਹਿੰਦੇ ਮਨ ਸਮਝਾਵਨ ਕਾਰਨੇ ਕਛੂਅਕ ਪੜੀਐ ਗਿਆਨ। ਅੱਜ ਤੋਂ 500 ਸਾਲ ਪਹਿਲਾਂ ਦੂਸਰੇ ਪਾਤਸ਼ਾਹ ਨੇ ਕਿਹਾ ਸੀ, ਸਾਡੇ ਕੋਲ ਦੋ ਚੀਜ਼ਾਂ, ਜੀਓ ਤੇ ਪਿੰਡ। ਇਹ ਜੀਓ ਨੂੰ ਚਾਹੀਦਾ ਗਿਆਨ, ਇਸ ਪਿੰਡੇ ਨੂੰ ਚਾਹੀਦੀ ਤੰਦਰੁਸਤੀ। ਸੱਚੇ ਪਾਤਸ਼ਾਹ ਨੇ ਸਵੇਰੇ ਨਿਆਣੇ ਇਕੱਠੇ ਕੀਤੇ, ਕਹਿੰਦੇ ਪੁੱਤ ਪੜ੍ਹੋ, ਤੇ ਸ਼ਾਮਾਂ ਨੂੰ ਉਹੀ ਨੌਜਵਾਨ ਇਕੱਠੇ ਕੀਤੇ, ਕਹਿੰਦੇ ਹੁਣ ਲੜੋ। ਪੜ੍ਹਨਾ ਵੀ ਸਿੱਖ ਜੋ, ਲੜਨਾ ਵੀ ਸਿੱਖ ਜੋ, ਕੌਮ ਕਦੀ ਮਾਰ ਨਹੀਂ ਖਾਊਗੀ। ਜਿਨ੍ਹਾਂ ਨੂੰ ਲੜਨਾ ਨਹੀਂ ਆਉਂਦਾ ਉਹ ਪੜ੍ਹਨ ਵਾਲਿਆਂ ਦੇ ਅੱਗੇ ਹੱਥ ਜੋੜ, ਜਿਨ੍ਹਾਂ ਨੂੰ ਲੜਨਾ ਨਹੀਂ ਆਉਂਦਾ ਪੜ੍ਹਨਾ ਆਉਂਦਾ ਉਹ ਲੜਨ ਵਾਲਿਆਂ ਦੀ ਗੁਲਾਮੀ ਕਰਦੇ ਆ।
ਤੇ ਜਿਨ੍ਹਾਂ ਨੂੰ ਪੜ੍ਹਨਾ ਨਹੀਂ ਆਉਂਦਾ, ਲੜਨਾ ਆਉਂਦਾ, ਉਹ ਪੜ੍ਹਨ ਵਾਲਿਆਂ ਦੀ ਗੁਲਾਮੀ ਕਰਦੇ ਆ। ਜਿਨ੍ਹਾਂ ਨੂੰ ਦੋਨੇ ਆਉਂਦੇ ਨੇ, ਉਹ ਕੌਮਾਂ ਰਾਜ ਕਰਦੀਆਂ। ਸਾਧ ਸੰਗਤ ਜੀ, ਬੇਨਤੀ ਸੁਣਿਓ। ਅੱਜ ਕਿਸੇ ਬੱਚੇ ਨੂੰ ਪੁੱਛੋ, ਬੇਟਾ, what are the basic needs of human? ਇਨਸਾਨ ਦੀਆਂ ਬੇਸਿਕ ਜ਼ਰੂਰਤਾਂ ਕੀ ਨੇ? ਤੇ ਬੱਚਾ ਆਪਣੀਆਂ ਕਿਤਾਬਾਂ ਚੋਂ ਪੜ੍ਹ ਕੇ ਦੱਸੂਗਾ, ਆਖੇ ਜੀ ਫੂਡ, ਕਲੋਥ ਐਂਡ ਸ਼ੈਲਟਰ। ਹਿੰਦੀ 'ਚ ਦੱਸੂਗਾ ਜੀ ਰੋਟੀ, ਕੱਪੜਾ ਔਰ ਮਕਾਨ। ਇਹ ਬੰਦੇ ਦੀਆਂ ਮੁੱਢਲੀਆਂ ਜ਼ਰੂਰਤਾਂ। ਹੁਣ ਸਾਧ ਸੰਗਤ ਜੀ, ਬੰਦੇ ਦੇ ਅੱਗੇ ਲਿਖੋ ਗੁਲਾਮ। ਗੁਲਾਮ ਬੰਦਾ ਤੁਹਾਨੂੰ ਇੱਕ ਦੇ ਦਿੱਤਾ, ਸਾਰੀ ਜ਼ਿੰਦਗੀ ਤੁਹਾਡਾ ਫ੍ਰੀ ਕੰਮ ਕਰੂਗਾ। ਉਸ ਗੁਲਾਮ ਬੰਦੇ ਨੂੰ ਤੁਸੀਂ ਘਰੇ ਰੱਖਣਾ, ਕੰਮ ਕਰਾਉਣਾ ਫ੍ਰੀ, ਸਾਰੀ ਜ਼ਿੰਦਗੀ ਕਰਾਉਣਾ। ਤੁਸੀਂ ਦੱਸੋ ਵੀ ਗੁਲਾਮ ਬੰਦੇ ਨੂੰ ਰੋਟੀ ਦਓਗੇ ਕਿ ਬਿਨਾਂ ਦਿੱਤੇ ਸਰਜੂ? ਰੋਟੀ ਦੇਣੀ ਪਊ। ਗੁਲਾਮ ਬੰਦੇ ਨੂੰ ਕੱਪੜਾ ਦੇਣਾ ਪਊ ਕਿ ਬਿਨਾਂ ਕੱਪੜਿਆਂ ਤੋਂ ਕੰਮ ਕਰਾ ਲਾਂਗੇ ਉਹਦੇ ਤੋਂ? ਗੁਲਾਮ ਬੰਦੇ ਨੂੰ ਉਹਦੇ ਸਿਰ ਤੇ ਛੱਤ ਦੇਣੀ ਪਊਗੀ ਜਾਂ ਫਿਰ ਉਹ ਬਾਹਰ ਮੀਂਹ 'ਚ ਸੌਂ ਜਾਊਗਾ? ਹੁਣ ਦੱਸੋ, ਗੁਲਾਮ ਬੰਦੇ ਨੂੰ ਰੋਟੀ, ਕੱਪੜਾ, ਮਕਾਨ, ਤਿੰਨ ਚੀਜ਼ਾਂ ਚਾਹੀਦੀਆਂ। ਅੰਗਰੇਜ਼ਾਂ ਦੇ ਆਪਾਂ ਗੁਲਾਮ ਸੀ, ਉਹਨਾਂ ਨੇ ਪੁੱਠੀ ਪੜ੍ਹਾਈ ਪੜ੍ਹਾਈ ਆ। ਬਾਅਦ ਵਾਲਿਆਂ ਨੇ ਵੀ ਕੋਈ ਸੁਧਾਰ ਨਹੀਂ ਕੀਤਾ, ਇਹਨਾਂ ਦੇ ਵੀ ਤਰੀਕੇ ਉਹੋ ਜਿਹੇ ਨੇ। ਤੇ ਸਾਨੂੰ ਅੱਜ ਵੀ ਉਹੀ ਪੜ੍ਹਨਾ ਪੈਂਦਾ ਕਿ ਇਨਸਾਨ ਦੀਆਂ ਬੇਸਿਕ ਨੀਡਸ ਹੁੰਦੀਆਂ ਜੀ, ਅਖੇ ਰੋਟੀ, ਕੱਪੜਾ ਤੇ ਮਕਾਨ। ਇਹ ਰੋਟੀ, ਕੱਪੜਾ ਤੇ ਮਕਾਨ ਇੱਕ ਕੈਦੀ ਦੀ ਜ਼ਰੂਰਤ ਹੈ, ਇੱਕ ਗੁਲਾਮ ਦੀ ਜ਼ਰੂਰਤ ਹੈ। ਅਸੀਂ ਗੁਲਾਮ ਨਹੀਂ ਹਾਂ। ਇੱਕ ਆਜ਼ਾਦ ਮਨੁੱਖ ਦੇ ਕੋਲ ਰੱਬ ਨੇ ਦੋ ਚੀਜ਼ਾਂ ਦੇ ਕੇ ਭੇਜੀਆਂ, ਜੀਓ ਪਿੰਡ ਸਭ ਤੇਰੀ ਰਾਸ। ਇਹ ਜਿਹੜਾ ਤੁਹਾਡਾ ਪਿੰਡ ਪਿੰਡਾ, ਇਹਨੂੰ ਚਾਹੀਦੀ ਤੰਦਰੁਸਤੀ। ਸਰੀਰ ਨੂੰ ਬਿਮਾਰ ਕਰਨ ਵਾਲੀਆਂ ਚੀਜ਼ਾਂ ਜਿੰਨੀਆਂ ਬਾਜ਼ਾਰ 'ਚ ਮਿਲਦੀਆਂ ਨੇ, ਸਭ ਬੰਦ ਹੋਣੀਆਂ ਚਾਹੀਦੀਆਂ। ਇਨਸਾਨ ਦੀ ਤੰਦਰੁਸਤੀ ਦਾ ਸੁਪਨਾ ਮਹਾਰਾਜ ਨੇ ਲਿਆ। ਤੰਦਰੁਸਤੀ ਲਈ ਤਿੰਨ ਚੀਜ਼ਾਂ ਚਾਹੀਦੀਆਂ ਸੀ, ਉਹ ਤਿੰਨੇ ਦਿੱਤੀਆਂ। ਪਹਿਲੀ ਚੀਜ਼ ਹੈ ਖੁਰਾਕ, ਦੂਜੀ ਕਸਰਤ, ਤੀਜੀ ਦਵਾਈ ਬੂਟੀ। ਮੇਰੇ ਸੱਚੇ ਪਾਤਸ਼ਾਹ ਦੇ ਮਹਿਲ ਮਾਤਾ ਖੀਵੀ ਜੀ ਨੇ ਲੰਗਰ ਦੀ ਸੇਵਾ ਸੰਭਾਲੀ। ਖਡੂਰ ਸਾਹਿਬ ਦੀ ਧਰਤੀ, ਬਲਵੰਡ ਖੀਵੀ ਨੇਕ ਜਨ ਜਿਸ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ। ਘਿਓ ਵਾਲੀਆਂ ਖੀਰਾਂ ਛਕਾਈਆਂ, ਘਿਓ ਵਾਲੇ ਪ੍ਰਸ਼ਾਦ ਛਕਾਏ। ਫਿਰ ਮੱਲ ਅਖਾੜੇ 'ਚ ਘੋਲਣ ਲਾਇਆ, ਕਸਰਤ ਵੀ ਕਰਾਈ ਤੇ ਤੀਜਾ ਕੰਮ ਦਵਾਈ ਬੂਟੀ, ਭਾਈ ਲਾਲੋ ਵੈਦ। ਤੇ ਗਾਂਹ ਚੌਥੇ ਪੰਜਵੇਂ ਪਾਤਸ਼ਾਹ ਵੇਲੇ ਹਸਪਤਾਲ ਵੱਡੇ ਵੱਡੇ, ਤੇ ਸੱਤਵੇਂ ਪਾਤਸ਼ਾਹ ਦਾ ਦਵਾਖਾਨਾ ਜਿੱਥੋਂ ਦਾਰਾ ਸ਼ਿਕੋਹ ਠੀਕ ਹੋਇਆ। ਸਾਧ ਸੰਗਤ ਜੀ, ਦਵਾਈ ਬੂਟੀ ਦਾ ਪ੍ਰਬੰਧ, ਕਸਰਤਾਂ ਦੇ ਸ਼ਸਤਰ ਵਿੱਦਿਆ ਦੇ ਪ੍ਰਬੰਧ ਤੇ ਨਾਲ ਚੰਗੀ ਖੁਰਾਕ ਦੇ ਪ੍ਰਬੰਧ, ਸਰੀਰ ਨੂੰ ਤੰਦਰੁਸਤ ਕਰਨ ਵਾਲੀਆਂ ਚੀਜ਼ਾਂ ਦਿੱਤੀਆਂ। ਮਨ ਵਾਸਤੇ ਗਿਆਨ ਚਾਹੀਦਾ ਤੇ ਸਵੇਰੇ ਆਸਾ ਕੀ ਵਾਰ ਸਿਮਰਨ, ਫਿਰ ਜਪਜੀ ਸਾਹਿਬ, ਫਿਰ ਗਾਂਹ ਸੁਖਮਨੀ ਸਾਹਿਬ ਪੰਜਵੇਂ ਪਾਤਸ਼ਾਹ ਜੀ ਦਾ, ਫਿਰ ਕੀਰਤਨ, ਫਿਰ ਕਥਾ, ਫਿਰ ਕਵੀ ਦਰਬਾਰ, ਢਾਡੀ ਵਾਰਾਂ, ਕਵੀਸ਼ਰੀ, ਇੰਨਾ ਕੁਝ ਦੇਤਾ ਗਿਆਨ ਦਾ ਭੰਡਾਰ। ਨਾ ਤੁਹਾਨੂੰ ਗਿਆਨ ਵੱਲੋਂ ਪਿੱਛੇ ਰਹਿਣ ਦਿੱਤਾ, ਨਾ ਤੁਹਾਨੂੰ ਸਰੀਰ ਵੱਲੋਂ। ਤੁਹਾਡੇ ਸਰੀਰ ਵੀ ਤਕੜੇ, ਤੁਹਾਡੇ ਮਨ ਵੀ ਤਕੜੇ ਕਰਤੇ ਦਸਵੇਂ ਪਾਤਸ਼ਾਹ ਤੱਕ ਆਉਂਦਿਆਂ ਆਉਂਦਿਆਂ। ਪੰਜ ਗੁਰੂਆਂ ਨੇ ਪੰਜ ਜਾਮੇ ਲਾ ਕੇ ਗ੍ਰੰਥ ਤਿਆਰ ਕੀਤਾ। ਜਿੰਨੀ ਦੇਰ ਮਹਾਰਾਜ ਦਾ ਸਰੂਪ ਤਿਆਰ ਨਹੀਂ ਹੋਇਆ, ਜਿਹੜਾ ਹਮਲਾਵਰ ਆਇਆ, ਮਹਾਰਾਜ ਨੇ ਕਿਸੇ ਦਾ ਜਵਾਬ ਨਹੀਂ ਦਿੱਤਾ।
ਜਿੰਨਾ ਚਿਰ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਤਿਆਰ ਨਹੀਂ ਹੋਇਆ, ਸੁਲਹੀ ਖਾਨ ਆਇਆ, ਸੁਲਭੀ ਖਾਨ ਆਇਆ, ਸਾਰਿਆਂ ਦੇ ਮਹਾਰਾਜ ਤੇ ਛੱਡਤਾ। ਫਿਰ ਅਗਲੇ ਪੰਜ ਜਾਮੇ ਲਾ ਕੇ ਪੰਥ ਤਿਆਰ ਕੀਤਾ। ਇੱਕ ਅੰਦਰੋਂ ਸਮਝਾਊ, ਇੱਕ ਬਾਹਰੋਂ ਸਮਝਾਊ। ਪੰਥ ਨੇ ਬਾਹਰੋਂ ਰੋਕਣਾ ਹੈ, ਗ੍ਰੰਥ ਨੇ ਅੰਦਰੋਂ ਸਮਝਾਉਣਾ। ਇਹ ਦੋ ਤਰ੍ਹਾਂ ਦੀ ਮੁਕੰਮਲ ਅਗਵਾਈ ਜੁਗੋ ਜੁਗ ਆਪਾਂ ਰਹੀਏ ਨਾ ਰਹੀਏ, ਇਹ ਗੁਰੂ ਗ੍ਰੰਥ ਗੁਰੂ ਪੰਥ ਦਾ ਸਿਧਾਂਤ ਰਹਿੰਦੀ ਦੁਨੀਆ ਤੱਕ ਦੁਨੀਆ ਨੂੰ ਚਾਨਣ ਵਿਖਾਉਂਦਾ ਰਹੇਗਾ। ਗੁਰੂ ਨਾਨਕ ਪਾਤਸ਼ਾਹ ਨੇ ਜਿਹੜੀ ਨੀਂਹ ਰੱਖੀ, 200 ਸਾਲ ਤੱਕ ਉੱਥੋਂ ਇੰਚ ਵੀ ਇੱਧਰ ਉੱਧਰ ਨਹੀਂ ਹੋਏ। ਦਸਵੇਂ ਪਾਤਸ਼ਾਹ ਨੇ ਉਹੀ ਮਕਾਨ ਖੜਾ ਕਰਕੇ ਉਹਦੀ ਸੰਪੂਰਨਤਾ ਕੀਤੀ, ਖਾਲਸਾ ਇਸ ਧਰਤੀ ਤੇ ਪ੍ਰਗਟ ਕੀਤਾ। ਅੱਜ ਸਾਨੂੰ ਸਾਰਿਆਂ ਨੂੰ ਅੰਮ੍ਰਿਤ ਛਕਣਾ ਪੈਣਾ, ਹਰ ਸਿੱਖ ਨੂੰ ਹਰ ਪਰਿਵਾਰਾਂ ਸਮੇਤ ਆਉਣਾ ਪੈਣਾ। ਪ੍ਰਹਲਾਦ ਆਪਣੇ ਬੱਚੇ ਨੂੰ ਰੱਬ ਦਾ ਨਾਂ ਨਹੀਂ ਲੈਣ ਦਿੰਦਾ, ਤੇ ਆਪਾਂ ਸਾਡਾ ਬੱਚਾ ਕਵੇ ਅੰਮ੍ਰਿਤ ਛਕਣਾ, ਅਸੀਂ ਕੀ ਕਰਦੇ ਹਾਂ? ਅਸੀਂ ਵੀ ਤੇ ਕਹਿੰਦੇ ਹਾਂ ਰਹਿਣ ਦੇ। ਸਾਡੀ ਧੀ ਕਵੇ ਅੰਮ੍ਰਿਤ ਛਕਣਾ, ਅਸੀਂ ਵੀ ਤੇ ਰੋਕਦੇ ਹਾਂ। ਜੇ ਹਰਨਾਕਸ਼ ਰੋਕਦੇ, ਅਸੀਂ ਫਿਰ ਥੋੜੇ ਬਹੁਤੇ ਤੇ ਰਲ ਹੀ ਗਏ ਉਹਦੇ ਨਾਲ। ਸਾਧ ਸੰਗਤ ਜੀ, ਬੱਚਿਆਂ ਸਮੇਤ ਪਰਿਵਾਰਾਂ ਸਮੇਤ ਆਓ, ਖੰਡੇ ਬਾਟੇ ਦੀ ਪੌਲ ਛਕ ਕੇ ਅੰਮ੍ਰਿਤ ਛਕੋ। ਕੇਸਗੜ੍ਹ ਸਾਹਿਬ ਤੋਂ ਸਾਰਿਆਂ ਨੂੰ ਆਵਾਜ਼ ਹੈ, ਆਓ ਗੁਰੂ ਦੇ ਪਰਿਵਾਰ 'ਚ ਸ਼ਾਮਲ ਹੋਈਏ। ਪਰਿਵਾਰ ਵਿੱਚ ਭਾਈ ਬਣਨਾ ਪੈਣਾ। ਇੱਕ ਸਿੱਖ ਦੂਜੇ ਸਿੱਖ ਤੋਂ ਪੂਜਾ ਨਾ ਕਰਾਵੇ, ਇੱਕ ਸਿੱਖ ਦੂਜੇ ਸਿੱਖ ਨੂੰ ਆਪਦੇ ਪੈਰਾਂ 'ਚ ਨਾ ਬਹਾਵੇ। ਭਾਈ ਦਇਆ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ। ਆਪਾਂ ਜਦ ਤੱਕ ਭਰਾ ਨਹੀਂ ਬਣਦੇ, ਪੰਥ ਦਾ ਬੇੜਾ ਪਾਰ ਨਹੀਂ ਜੇ ਹੋਣਾ।